ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ Ludhiana ਦੀ ਇਤਿਹਾਸਿਕ ਜਾਮਾ ਮਸਜਿਦ ਵਿਖੇ ਹੁਣੀ Ludhiana ਜ਼ਿਲ੍ਹਾ ਪ੍ਰਸ਼ਾਸਨ ਨੂੰ ਡਿਪਟੀ ਕਮਿਸ਼ਨਰ ਸਾਹਿਬ Ludhiana ਔਰ ਪੁਲਿਸ ਕਮਿਸ਼ਨਰ ਸਾਹਿਬ Ludhiana ਦੋਨਾਂ ਦੇ ਜਿਹੜੇ ਨੁਮਾਇੰਦੇ ਸਾਹਿਬਾਨ ਆਏ ਸੀਗੇ ਤੇ ਅਸੀਂ ਉਹਨਾਂ ਦੇ ਸਾਹਮਣੇ ਇੱਕ ਮੰਗ ਪੱਤਰ ਦਿੱਤਾ ਹੈ, ਜਿਹੜਾ ਕਿ ਮੁੱਦਾ ਇਸ ਵੇਲੇ ਪੂਰੇ ਭਾਰਤ ਦੇ ਵਿੱਚ, ਖਾਸ ਕਰ ਸੋਸ਼ਲ ਮੀਡੀਆ ਦੇ ਵਿੱਚ, ਉਸ ਤੋਂ ਬਾਅਦ ਧਰਨਿਆਂ ਦੇ ਰਾਹੀਂ ਪੂਰੇ ਦੇਸ਼ ਦੇ ਵਿੱਚ ਇੱਕ ਟ੍ਰੈਂਡ ਚੱਲ ਰਿਹਾ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦਾ ਜਿਹੜਾ ਨਾਮ ਹੈ, ਉਹਨੂੰ ਆਈ ਲਵ ਮੁਹੰਮਦ ਕਹਿਣ ਤੇ ਕਾਨਪੁਰ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਹੋਇਆ, ਉਹ ਮੈਂ ਸਮਝਦਾ ਕਿ ਬਿਲਕੁਲ ਗੈਰ ਕਾਨੂੰਨੀ। ਇਹਦੇ 'ਚ ਵੱਡੀ ਗੱਲ ਇਹ ਹੈ ਕਿ ਉੱਤਰ ਪ੍ਰਦੇਸ਼ ਦੀ ਜਿਹੜੀ ਸਰਕਾਰ ਹੈ, ਵਿਸ਼ਵ ਪੱਧਰ ਤੇ ਜਿਹੜੀ ਭਾਰਤ ਦੀ ਪਹਿਚਾਣ ਹੈ ਪੂਰੀ ਦੁਨੀਆ 'ਚ, ਜੇ ਸਭ ਤੋਂ ਬੜੀ ਗੱਲ ਇਹ ਹੈ ਕਿ ਅਲੱਗ-ਅਲੱਗ ਧਰਮਾਂ ਦੇ ਲੋਕ ਭਾਰਤ 'ਚ ਬੜੇ ਪਿਆਰ ਮੁਹੱਬਤ ਦੇ ਨਾਲ ਰਹਿੰਦੇ ਹੈ, ਉਸ ਪਹਿਚਾਣ ਨੂੰ ਲਗਾਤਾਰ ਉੱਥੇ ਦਾ ਪ੍ਰਸ਼ਾਸਨ, ਉੱਥੇ ਦਾ ਸ਼ਾਸਨ, ਉਹ ਲਗਾਤਾਰ ਉਹਨੂੰ ਠੇਸ ਪਹੁੰਚਾ ਰਿਹਾ। ਤੇ ਅਸੀਂ ਭਾਰਤ ਦੀ ਮਾਨਯ ਰਾਸ਼ਟਰਪਤੀ ਜਿਹੜੇ ਦ੍ਰੋਪਦੀ ਮੁਰਮੂ ਜੀ ਨੇ, ਉਹਨਾਂ ਦੇ ਨਾਮ ਇੱਕ ਮੰਗ ਪੱਤਰ ਅੱਜ ਦਿੱਤਾ ਹੈ Ludhiana ਦੀ ਇਤਿਹਾਸਿਕ ਜਾਮਾ ਮਸਜਿਦ ਤੋਂ ਕਿ ਆਈ ਲਵ ਮੁਹੰਮਦ ਜਿਹੜਾ ਕਹਿਣਾ ਹੈ, ਉਹ ਮੁਸਲਮਾਨਾਂ ਦੇ ਈਮਾਨ ਦਾ ਹਿੱਸਾ ਹੈ। ਯਾਨੀ ਅਸੀਂ ਜਦ ਤੱਕ ਇਸ ਸ਼ਬਦ ਨੂੰ ਨਹੀਂ ਦੁਹਰਾਉਂਦੇ, ਕਿਉਂਕਿ ਜਿਹੜਾ ਸਾਡਾ ਪਹਿਲਾ ਕਲਮਾ ਹੈ ਲਾ ਇਲਾਹਾ ਇਲੱਲਾਹ ਮੁਹੰਮਦੁਰ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ, ਉਹਦੇ ਵਿੱਚ ਵੀ ਇਹੀ ਜ਼ਿਕਰ ਆਇਆ ਕਿ ਜਦ ਤੁਸੀਂ ਖੁਦਾ ਨੂੰ ਮੰਨਦੇ ਹੋ ਤੇ ਪਹਿਲਾਂ ਇਹ ਕਹੋ ਕਿ ਤੁਹਾਨੂੰ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨਾਲ ਪਿਆਰ ਹੈ, ਤੁਸੀਂ ਉਹਨਾਂ ਦਾ ਕਹਿਣਾ ਮੰਨੋਗੇ, ਤੁਸੀਂ ਉਹਨਾਂ ਦੀ ਫਰਮਾਬਰਦਾਰੀ ਕਰੋਗੇ। ਤੇ ਇਹ ਸ਼ਬਦ ਜਿਹੜਾ ਹੈ, ਜਿਹਨੂੰ ਅੰਗਰੇਜ਼ੀ 'ਚ ਆਈ ਲਵ ਮੁਹੰਮਦ ਦਾ ਇੱਕ ਸਲੋਗਨ ਬਣਾ ਕੇ ਪੇਸ਼ ਕੀਤਾ ਗਿਆ, ਇਹ ਮੁਸਲਮਾਨਾਂ ਦੀ ਧਾਰਮਿਕ ਭਾਵਨਾਵਾਂ ਦੇ ਬਿਲਕੁਲ ਦਰੁਸਤ ਹੈ। ਹਰੇਕ ਮੁਸਲਮਾਨ ਤੇ ਫਰਜ਼ ਹੈ ਕਿ ਉਹ ਇਸ ਗੱਲ ਨੂੰ ਦੁਹਰਾਏ ਤੇ ਅਗਰ ਕਿਸੇ ਨੂੰ ਇਹ ਚੰਗੀ ਨਹੀਂ ਲੱਗਦੀ ਪਈ ਤੇ ਇਹਦਾ ਮਤਲਬ ਉਹਨੂੰ ਕਿਤੇ ਨਾ ਕਿਤੇ ਕਾਨੂੰਨ ਨੂੰ ਦੁਬਾਰਾ ਪੜ੍ਹਨ ਦੀ ਜ਼ਰੂਰਤ ਹੈ। ਉਹਨੂੰ ਲੋੜ ਹੈ ਇਸ ਗੱਲ ਦੀ ਕਿ ਉਹ ਇਸ ਗੱਲ ਨੂੰ ਸਮਝੇ ਕਿ ਹਰੇਕ ਧਰਮ ਦੀ ਜਿਹੜੀ ਆਸਥਾ ਹੈ, ਉਸ ਧਰਮ ਦੇ ਵੱਡੇ ਆਗੂ ਦੇ ਨਾਲ, ਉਹਨਾਂ ਦੇ ਆਪਣੇ ਧਾਰਮਿਕ ਗੁਰੂ ਦੇ ਨਾਲ ਜੁੜੀ ਹੋਈ ਹੈ। ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦੀ ਜਿਹੜੀ ਪਰਸਨੈਲਿਟੀ ਹੈ, ਉਹਨਾਂ ਦੀ ਜਿਹੜੀ ਜ਼ਾਤ ਮੁਬਾਰਕ ਹੈ, ਅਸੀਂ ਉਹ ਕਿਸੇ ਮੁਕਾਬਲੇ 'ਚ ਨਹੀਂ ਲਿਆ ਰਹੇ ਕਿ ਜੀ ਕੋਈ ਇੱਦਾਂ ਕੋਈ ਉੱਦਾਂ ਨਹੀਂ। ਹਰੇਕ ਧਰਮ ਦੇ ਲੋਕ ਸਤਿਕਾਰਯੋਗ ਨੇ। Punjab ਦੇ ਵਿੱਚ ਪਿਛਲੇ 2-3 ਸਾਲਾਂ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਸਰਗਰਮ, ਤੇ ਉਦੋਂ ਵੀ ਅਸੀਂ ਕਿਹਾ ਕਿ ਸਰਵ ਧਰਮਾਂ ਦੀ ਜਿਹੜੀ ਬੇਅਦਬੀ, ਉਹਦੇ ਖਿਲਾਫ ਵੱਡਾ ਕਾਨੂੰਨ ਆਉਣਾ ਚਾਹੀਦਾ। Punjab ਸਰਕਾਰ ਕਾਨੂੰਨ ਲੈ ਕੇ ਵੀ ਆਈ ਹੋਣੀ, ਵਿਧਾਨ ਸਭਾ 'ਚ ਉੱਤੇ ਚਰਚਾ ਵੀ ਹੋ ਗਈ, ਤੇ ਯੂਪੀ ਸਰਕਾਰ ਨੂੰ ਵੀ ਚਾਹੀਦਾ ਕਿ ਕਾਨੂੰਨ ਲੈ ਕੇ ਆਵੇ। ਬੇਅਦਬੀ ਤਾਂ ਬੇਅਦਬੀ ਹੈ, ਉਹ ਕਿਸੇ ਦੀ ਵੀ ਕੀਤੀ ਜਾਵੇ ਉਹ ਨਿੰਦਾਯੋਗ ਹੈ, ਚਾਹੇ ਉਹ ਕਿਸੇ ਵੀ ਧਰਮ ਦੀ ਹੋਵੇ। ਤੇ ਇਸ ਲਈ ਅੱਜ ਅਸੀਂ ਰਾਸ਼ਟਰਪਤੀ ਜੀ ਨੂੰ ਮੈਮੋਰੰਡਮ ਦਿੱਤਾ ਹੈ ਔਰ ਮੈਮੋਰੰਡਮ ਦੇ ਨਾਲ ਨਾਲ ਭਾਰਤ ਦੇ ਮੁਸਲਿਮ ਭਾਈਚਾਰੇ ਨੂੰ ਵੀ ਕਿਹਾ ਹੈ ਕਿ ਅਗਰ ਉਹ ਧਰਨਾ ਪ੍ਰਦਰਸ਼ਨ ਕਰਨਾ ਚਾਹੁੰਦੇ ਨੇ ਤੇ ਉਹ ਡਿਸਿਪਲਨ ਦੇ ਵਿੱਚ ਆਪਣੇ ਆਗੂਆਂ ਨੂੰ ਨਾਲ ਲੈ ਕੇ ਕਰਨ। ਇਹ ਨਾ ਹੋਵੇ ਕਿ ਤੁਸੀਂ ਕਰੋ ਔਰ ਤੁਹਾਡਾ ਆਗੂ ਕੋਈ ਵੱਡਾ ਮੌਜੂਦ ਨਾ ਹੋਵੇ ਔਰ ਫਿਰ ਉਸ ਦੇ ਬਾਅਦ ਅਨਡਿਸਿਪਲਨ ਹੋਣ ਦੀ ਵਜ੍ਹਾ ਨਾਲ ਅਗਰ ਕਿਤੇ ਲੜਾਈ ਹੁੰਦੀ ਹੈ ਤੇ ਉਹਦੇ ਨਾਲ ਵੀ ਤੁਹਾਨੂੰ ਆਪਣਾ ਹੀ ਨੁਕਸਾਨ ਚੱਕਣਾ ਪੈ ਰਿਹਾ।
ਯੂਪੀ 'ਚ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ।
ਹਾਂ ਬਿਲਕੁਲ, ਪੂਰੇ ਉੱਤਰ ਪ੍ਰਦੇਸ਼ 'ਚ ਉੱਥੇ, ਹਾਲਾਂਕਿ ਉੱਥੇ ਵੀ ਸ਼ਾਸਨ ਨੂੰ ਚਾਹੀਦਾ ਸੀ ਕਿ ਜਿਹਨੇ ਲੋਕਾਂ ਨੇ ਪਰਚਾ ਨਜਾਇਜ਼ ਦਿੱਤਾ, ਅਗਰ ਉਹਨਾਂ ਨੂੰ ਪਹਿਲੇ ਦਿਨ ਸਸਪੈਂਡ ਕਰ ਦਿੰਦੇ, ਮੁਕੱਦਮਾ ਰੱਦ ਕਰ ਦਿੰਦੇ, ਤਾਂ ਇਹ ਮਸਲਾ ਇੰਨਾ ਅੱਗੇ ਨਹੀਂ ਪਹੁੰਚਦਾ। ਤੇ ਕਿਤੇ ਨਾ ਕਿਤੇ ਯੂਪੀ ਦੀ ਮੁਸਲਿਮ ਲੀਡਰਸ਼ਿਪ ਨੂੰ ਮੈਂ ਕਹਿੰਦਾ ਕਿ ਉਹਨਾਂ ਨੂੰ ਇਹ ਚਾਹੀਦਾ ਕਿ ਜੋ ਕੰਮ ਉਹ ਅਲੱਗ-ਅਲੱਗ ਗੁੱਟਾਂ 'ਚ ਕਰਦੇ ਪਏ, ਇਕੱਠੇ ਹੋ ਕੇ ਉਹਨਾਂ ਨੂੰ ਚਾਹੀਦਾ ਇੱਕ ਡੈਲੀਗੇਸ਼ਨ ਲੈ ਕੇ ਮੁੱਖ ਮੰਤਰੀ ਨੂੰ ਮਿਲਣ, ਗਵਰਨਰ ਨੂੰ ਮਿਲਣ, ਤਾਂ ਕਿ ਇਸ ਮਸਲੇ ਦੇ ਵਿੱਚ ਜਿਹੜੀ ਢੁਕਵੀਂ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ।
सर, हिंदुस्तान के मुसलमानों के लिए क्या पैगाम देना चाहते हैं सर?
हिंदुस्तान के मुसलमानों को बस यही कहना चाहता हूँ कि आप जो भी काम करें, आज मैंने नमाज जुमा में भी कहा है कि पहले तो डिसिप्लिन, कायदा बहुत ज़रूरी है इसके अंदर, और साथ में ये है कि जो आपके जज्बात हैं उनको हुकूमत तक पहुंचाना हमारी जिम्मेदारी। ये तो नहीं कि आप खामोश रहेंगे, लेकिन जज्बात का इजहार हो, सलीके के साथ हो, तरीके के साथ हो, ताकि आप नुकसान उठाने की बजाय एक बड़ी कार्रवाई कानूनी तौर पर उन लोगों पर करवा सकें जिन्होंने ये इसमें बेअदबी करने की कोशिश की है।
सर, I love Mohammad लिखने पर मुस्लिम युवक पर एफआईआर दर्ज कर दी। क्या मुसलमानों को दबाने की कोशिश की जा रही है या डराने?
देखिए, बात यह है कि मुसलमान हज़रत मोहम्मद साहब सल्लल्लाहु अलैहि वसल्लम से अपनी जान से ज़्यादा प्यार करते हैं। ये अंडरस्टूड है, सिर्फ भारत ही नहीं पूरे विश्व के मुसलमान। आपने आने पहले देखा होगा डेनमार्क में बेअदबी हुई या अमेरिका में हुई, तो मुसलमानों ने अरबों रुपए के कारोबार के रिश्ते अलग अलग मुल्कों से अपनी एम्बेसियाँ बंद की। तो ये मुद्दा कोई छोटा मुद्दा नहीं है, हमारे ईमान का हिस्सा है। तो ये तो नहीं हो सकता कि कोई हमें इससे थ्रेट करने की कोशिश करेगा। हाँ, ये ज़रूर है कि जब कभी ऐसे वाक़यात आते हैं तो हमें भी सलीके के साथ अपनी बात को रखना है और कानून के दायरे में उन लोगों पे कार्रवाई ज़रूरी करवानी है जो कि ऐसे मुद्दों को लेके मुसलमानों को भ्रमित करना चाहते हैं।
ਬਿਲਕੁਲ, ਜਿਹੜਾ ਇਮਾਮ ਸਾਹਿਬ ਨੇ ਬੜੀ ਚੰਗੀ ਗੱਲ ਕੀਤੀ ਹੈ ਕਿ ਜਿਹੜੀ ਦੇਸ਼ ਦਾ ਆਪਣੇ ਵੱਖ-ਵੱਖ ਰਿਲੀਜਨ ਤੇ ਆਪਾਂ ਇਕੱਠੇ ਹੋ ਕੇ ਰਹਿੰਦੇ ਹਾਂ, ਉਹਦੀ ਅਖੰਡਤਾ ਲਈ ਜਿਹੜਾ ਹੈਗਾ Punjab ਪੁਲਿਸ ਹਮੇਸ਼ਾ ਜਿਹੜਾ ਕਿ Ludhiana ਪੁਲਿਸ ਉਹ ਅਸੀਂ ਪੂਰੇ ਉਹ ਹੈਗੇ ਆ, ਪੂਰੇ ਇਸ ਲਈ ਅਸੀਂ ਕਹਿੰਦੇ ਕਿ ਥਿੰਕ ਉਹ ਥੋਟਫੁਲ ਹੈ ਤੇ ਅਸੀਂ ਵਿਸ਼ਵਾਸ ਦਿਲਾਉਂਦੇ ਹਾਂ ਕਿ ਅਸੀਂ ਬਿਲਕੁਲ ਜਿਹੜਾ ਲਾਅ ਐਂਡ ਆਰਡਰ ਇੱਥੇ ਮੇਨਟੇਨ ਕਰਾਂਗੇ ਤੇ ਜਿਹੜੀ ਇਹਨਾਂ ਨੇ ਮੰਗ ਕੀਤੀ ਹੈ ਉਹ ਅਸੀਂ ਪ੍ਰੋਪਰ ਡੀਸੀ ਸਾਹਿਬ ਰਾਹੀਂ ਜਿਹੜਾ ਹੈਗਾ ਉੱਪਰ ਆਪਣੇ ਆਨਰੇਬਲ ਪ੍ਰੈਜ਼ੀਡੈਂਟ ਆਫ ਇੰਡੀਆ ਉਹਨਾਂ ਤੱਕ ਪਹੁੰਚਾ ਦਾਂਗੇ।
ਠੀਕ ਹੈ ਸਰ।
ਮੈਮੋਰੰਡਮ ਦਿੱਤਾ ਹੈ, ਇਹ ਥਰੂ ਪ੍ਰੋਪਰ ਚੈਨਲ ਅਸੀਂ ਭਾਰਤ ਦੇ ਰਾਸ਼ਟਰਪਤੀ ਮਹਾਮਹਿਮ ਮੁਰਮੂ ਜੀ ਉਹਨਾਂ ਨੂੰ ਭਿਜਵਾ ਦਿੱਤਾ ਜਾਏਗਾ ਤੇ ਅਸੀਂ ਹੋਪ ਕਰਦੇ ਹਾਂ ਕਿ ਜਿਹੜਾ ਇਸ਼ੂ ਇਮਾਮ ਸਾਹਿਬ ਨੇ ਰੇਜ਼ ਕੀਤਾ ਹੈ, ਭਾਰਤ ਸਰਕਾਰ ਉੱਤੇ ਬੜੀ ਗੰਭੀਰਤਾ ਨਾਲ ਵਿਚਾਰ ਕਰੇਗੀ ਤੇ ਉਹਨੂੰ ਰਿਜ਼ੋਲਵ ਕਰੇਗੀ। Thank you.